ਰਾਤ ਦਾ ਸਮਾਂ ਹੈ, ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਮੌਜੂਦ ਹੈ ਤੇ ਦੇਖ ਸਕਦੇ ਹੋ ਸੰਗਤ ਹਜੇ ਵੀ ਭਾਰੀ ਇਕੱਠ ਦੇ ਵਿੱਚ ਨਤਮਸਤਕ ਹੋ ਰਹੀ ਹੈ। ਇੱਕ ਵਾਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਲਾਈਟਿੰਗ ਦਿਖਾਉਂਦੇ ਆ ਕਿ ਉਹ ਦ੍ਰਿਸ਼, ਉਹ ਸਮਾਂ ਬੜਾ ਹੀ ਮਨਮੋਹਕ ਹੈ। ਹਾਲਾਂਕਿ ਜਿਹੜਾ ਆ ਖਾਲਸਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦੀ ਸਜਾਵਟ ਕੀਤੀ ਗਈ ਆ ਤੇ ਹਰ ਇੱਕ ਅੱਖਰ ਤੱਕ ਜਿਹੜਾ ਆ ਉਹ ਚਮਕਦਾ ਨਜ਼ਰ ਆ ਰਿਹਾ ਹੈ। ਸੋ ਗੁਰਦੁਆਰਾ ਸਾਹਿਬ ਦੀ ਸਜਾਵਟ ਦੀ ਗੱਲ ਕਰ ਰਹੇ ਹਾਂ, ਇੱਥੇ ਹਜੇ ਵੀ ਜਿਹੜੀ ਸੰਗਤਾਂ ਦਾ ਇਕੱਠ ਵੀ ਹੈਗਾ ਤੇ ਸੰਗਤਾਂ ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਨਤਮਸਤਕ ਹੋ ਰਹੀਆਂ ਨੇ। ਲਾਈਨਾਂ ਉਸੇ ਤਰ੍ਹਾਂ ਲੰਬੀਆਂ ਲੰਬੀਆਂ ਲੱਗੀਆਂ ਹੋਈਆਂ ਨੇ ਤੇ ਲਾਈਨਾਂ ਜਿਹੜੀਆਂ ਉਹ ਟੁੱਟਣ ਦਾ ਨਾਮ ਨਹੀਂ ਲੈ ਰਹੀਆਂ। ਹਰ ਕੋਈ ਦਰਸ਼ਨ ਕਰਨਾ ਚਾਹੁੰਦਾ ਤੇ ਕੱਲ ਉਹ ਦਿਨ ਹੈ, ਅਹਿਮ ਦਿਨ ਹੈ ਨਗਰ ਕੀਰਤਨ ਦਾ। ਸਾਡੇ ਨਾਲ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਮ ਆ ਗਈ ਹੈ ਜੀ, ਕੱਲ ਦੀ ਉਹ ਘੜੀ ਹੈ ਜਦ ਉਸ ਸੂਬੇ ਦਾ ਹੁਕਮ ਜਿਹੜਾ ਪੂਰਾ ਹੁੰਦਾ, ਕੀ ਕਹੋਗੇ ਸਰ?
ਇਹ ਅਦੁੱਤੀ ਲਾਸਾਨੀ ਇਤਿਹਾਸ ਹੈ, ਜਿੱਥੇ ਸੋਹਲ ਜੀਆਂ ਕਲੀਆਂ ਵਰਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਗਰ ਦੇ ਟੁਕੜੇ ਇਸ ਧਰਤੀ ਤੇ ਸ਼ਹੀਦ ਹੋਏ। ਠੰਡੇ ਬੁਰਜ ਵਿੱਚ ਮਾਂ ਗੁਜਰੀ ਜੀ ਸ਼ਹੀਦ ਹੋਏ। ਸਿੱਖ ਪੰਥ ਦੇ ਅੰਦਰ ਇਹ ਚੀਸ ਸਦਾ ਹੀ ਉੱਠਦੀ ਰਹੇਗੀ ਔਰ ਇੱਕ ਅਹਿਸਾਸ, ਇੱਕ ਫੀਲਿੰਗ ਜਿਹੜੀ ਹੈ ਉਹ ਸਦਾ ਝੰਜੋੜਦੀ ਹੈ ਸਾਡੀ ਰੂਹ ਨੂੰ ਕਿ ਸਿੱਖੀ ਕਿੰਨੀ ਪਿਆਰੀ ਹੈ। ਕਈ ਵਾਰੀ ਇਦਾਂ ਹੁੰਦਾ ਵੀ ਬੰਦੇ ਦੇ ਜਿਸਮ ਦਾ ਅੰਗ ਕਿਸੇ ਕਾਰਨ ਕਰਕੇ ਨਕਾਰਾ ਹੋ ਜੇ, ਇਨਫੈਕਸ਼ਨ ਹੋ ਜੇ, ਤੇ ਮਨੁੱਖ ਕਹਿੰਦਾ ਕਿ ਜ਼ਿੰਦਗੀ ਜ਼ਿਆਦਾ ਕੀਮਤੀ ਹੈ, ਮੇਰਾ ਅੰਗ ਲੱਤ ਬਾਂਹ ਕੱਟੀ ਜਾ ਸਕਦੀ ਹੈ ਤੇ ਕੋਈ ਚਿੰਤਾ ਨਹੀਂ। ਪਰ ਕਮਾਲ ਦੀ ਗੱਲ ਹੈ ਕਿ ਜ਼ਿੰਦਗੀ ਤੋਂ ਵੀ ਕੀਮਤੀ ਗੁਰੂ ਦੇ ਲਾਲਾਂ ਨੇ ਦੱਸਿਆ ਕਿ ਸਾਨੂੰ ਸੱਚ ਹੈ, ਧਰਮ ਹੈ, ਆਦਰਸ਼ ਹੈ, ਜਿਹਦੇ ਤੋਂ ਅਸੀਂ ਜ਼ਿੰਦਗੀ ਸੌ ਵਾਰ ਕੁਰਬਾਨ ਕਰ ਸਕਦੇ ਹਾਂ। ਸੋ ਜ਼ੁਲਮ ਦੇ ਨਾਲ ਟੱਕਰ ਲੈਂਦੇ ਹਾਂ। ਸੱਚਾਈ ਤਾਂ ਇਹੀ ਹੈ ਕਿ ਹਾਕਮ ਸਾਹਿਬਜ਼ਾਦਿਆਂ ਨੂੰ ਭੋਜਨ ਵੀ ਖਵਾਉਣਾ ਚਾਹੁੰਦਾ, ਲੇਪ ਤਲਾਈਆਂ ਵੀ ਦੇਣੀਆਂ ਚਾਹੁੰਦਾ, ਮਹਿਲ ਮਾੜੀਆਂ ਵੀ ਦੇਣਾ ਚਾਹੁੰਦਾ, ਸੁੱਖ ਸਾਧਨ ਵੀ ਦੇਣਾ ਚਾਹੁੰਦਾ, ਪਰ ਸ਼ਰਤ ਇਹੀ ਹੈ ਕਿ ਧਰਮ ਤਿਆਗੋ, ਈਨ ਕਬੂਲੋ, ਸਿਰ ਝੁਕਾ ਕੇ ਲਾਚਾਰ ਤੇ ਬੇਵੱਸ ਹੋ ਕੇ ਜ਼ਿੰਦਗੀ ਦੀ ਭਿੱਖਿਆ ਮੰਗੋ, ਮੇਰੇ ਮੁਥਾਜ ਹੋਵੋ, ਲਾਚਾਰ ਹੋਵੋ, ਸਦਾ ਸਿਰ ਨੀਵਾਂ ਕਰਕੇ ਜੀਓ। ਪਰ ਗੁਰੂ ਲਾਲਾਂ ਨੇ ਜਦੋਂ ਜਿਸ ਸਿਰ ਦੇ ਉੱਤੇ ਸਿੱਖੀ ਦਾ ਤਾਜ ਸੀ, ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਸੀ, ਉਹਨਾਂ ਨੇ ਰੀਪ੍ਰਜੈਂਟ ਕੀਤਾ ਸਮੁੱਚੇ ਖਾਲਸਾ ਪੰਥ ਨੂੰ ਕਿ ਪੰਥ ਨੂੰ ਝੁਕਣ ਨਹੀਂ ਦਿੱਤਾ। ਸਵੈ ਮਾਣ ਗੈਰਤ ਇਸ ਧਰਤੀ ਤੋਂ ਸਾਨੂੰ ਮਿਲਦਾ, ਤੇ ਉਹਨਾਂ ਨੇ ਧਰਮ ਨੂੰ ਜ਼ਿੰਦਗੀ ਨਾਲੋਂ ਪਿਆਰਾ, ਸੱਚ ਨੂੰ ਜ਼ਿੰਦਗੀ ਨਾਲੋਂ ਪਿਆਰਾ ਸਮਝਿਆ, ਜ਼ਿੰਦਗੀ ਕੁਰਬਾਨ ਕੀਤੀ, ਪਰ ਧਰਮ ਨਹੀਂ ਹਾਰਿਆ।
ਸੋ ਬਹੁਤ ਬਹੁਤ ਧੰਨਵਾਦ ਹੈ ਗਿਆਨੀ ਹਰਪਾਲ ਸਿੰਘ ਜੀ ਨਾਲ ਜੁੜੇ ਸੀਗੇ। ਸੰਗਤਾਂ ਦੀ ਗੱਲ ਕਰ ਰਹੇ ਹਾਂ, ਸਜਾਵਟ ਦੀ ਗੱਲ ਕਰ ਰਹੇ ਹਾਂ, ਰਾਤ ਦਾ ਮਨਮੋਹਕ ਜਿਹੜਾ ਦ੍ਰਿਸ਼ ਹੈ ਇੱਥੇ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪੁੱਜ ਰਹੀਆਂ ਨੇ, ਲਾਈਨਾਂ ਉਸੇ ਤਰ੍ਹਾਂ ਬਰਕਰਾਰ ਨੇ। ਸਵੇਰ ਦੇ ਸਮੇਂ ਜਿਸ ਤਰੀਕੇ ਨਾਲ ਅਸੀਂ ਸੰਗਤਾਂ ਦੇ ਦਰਸ਼ਨ ਕੀਤੇ ਸੀ, ਉਸੇ ਤਰ੍ਹਾਂ ਦਰਸ਼ਨ ਕਰਨ ਲਈ ਫੇਰ ਇੱਕ ਵਾਰ ਸੰਗਤਾਂ ਜੁਟੀਆਂ ਹੋਈਆਂ। ਠੰਡ ਵੀ ਵੱਧਦੀ ਜਾ ਰਹੀ ਆ ਤੇ ਉਸ ਦੇ ਬਾਵਜੂਦ ਵੀ ਜਿਹੜੀਆਂ ਸੰਗਤਾਂ ਇਸੇ ਤਰ੍ਹਾਂ ਜੁਟੀਆਂ ਹੋਈਆਂ ਨੇ, ਇਸੇ ਤਰ੍ਹਾਂ ਇੱਥੇ ਮੌਜੂਦ ਨੇ। ਤੇ ਕੱਲ੍ਹ ਦੀ ਸਵੇਰ ਦੀ ਉਹ ਕੜੀ ਆ ਜਦ ਇੱਥੋਂ ਨਗਰ ਕੀਰਤਨ ਦੀ ਰਵਾਨਗੀ ਹੋਵੇਗੀ ਤੇ ਇਸ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਦੀ ਸਮਾਪਤੀ ਵੀ। ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਫ਼ਤਹਿਗੜ੍ਹ ਸਾਹਿਬ।